ਤੇ ਜਿਹੜਾ ਕਾਨੂੰਨ ਪਹਿਲਾਂ ਵੀ ਸੀ ਤੇ ਕਾਨੂੰਨ ਹੁਣ ਨਵਾਂ ਲਿਆਂਦਾ ਗਿਆ ਹੈ, ਜੋ ਪਾਰਟੀਆਂ ਨੇ ਕੁਝ ਨੁਮਾਇੰਦੇ ਕਹਿੰਦੇ ਨੇ ਕਿ ਕਾਨੂੰਨ ਤਾਂ ਪਹਿਲਾਂ ਵੀ ਸੀਗਾ, ਤੇ ਉਸ ਦੇ ਵਿੱਚ ਕੀ ਚੇਂਜਿੰਗ ਕੀਤੀ ਗਈ ਹੈ, ਕਿੰਨੀ ਕੁ ਜਿਹੜੀ ਸਖਤ ਜਿਹੜੀ ਉਹਦੇ ਵਿੱਚ ਹੁਣ ਅ, ਜਿਹੜੀ ਸਜ਼ਾ ਹੋਣੀ।
ਤੋਂ ਵੱਡੀ ਗੱਲ ਹੁੰਦੀ ਹੈ, ਕਾਨੂੰਨ ਹੁੰਦੇ ਹੈ, ਪਰ ਜਦੋਂ ਸਰਕਾਰਾਂ ਆਪ ਹੀ ਰਲੀਆਂ ਹੁੰਦੀਆਂ ਤਾਂ ਉਹ ਕੁਛ ਨਹੀਂ ਕਰਦੀਆਂ। ਤਾਂ ਹੁਣ ਜਿਹੜੇ ਕਾਨੂੰਨ ਬਣ ਰਹੇ ਨੇ, ਨਵੇਂ ਕਾਨੂੰਨ ਬਣਨਗੇ, ਉਹ ਬਹੁਤ ਸਖਤ ਹੋਣਗੇ। ਜੋ ਬੰਦਾ ਬੇਅਦਬੀ ਕਰੂਗਾ, ਉਹਨੂੰ ਇਹ ਡਰ ਹੋਊਗਾ ਕਿ ਮੇਰੇ 'ਤੇ ਕੁਇਕ ਐਕਸ਼ਨ ਲਿੱਤਾ ਜਾਊ, ਕੁਇਕ ਕਾਰਵਾਈ ਹੋਊਗੀ। ਜਿੰਨਾ ਚਿਰ ਸਾਨੂੰ ਡਰ ਨਹੀਂ ਹੈ, ਜਿੰਨਾ ਚਿਰ ਜਦੋਂ ਆਦਮੀ ਨੂੰ ਪਤਾ ਹੋਵੇ ਨਾ ਕਿ ਕਾਨੂੰਨ ਬਹੁਤ ਸਖਤ ਹੈ, ਕੋਈ ਗਲਤੀ ਨਹੀਂ ਕਰਦਾ। ਤਾਂ ਜਦੋਂ ਇੰਨੇ ਸਖਤ ਕਾਨੂੰਨ ਹੋਣਗੇ, ਜੇ ਕਿਉਂਕਿ ਬੇਅਦਬੀਆਂ ਦਾ ਮਾਮਲਾ ਕੋਈ ਛੋਟਾ ਮਾਮਲਾ ਨਹੀਂ ਹੈ। ਕਦੇ ਸਾਡੇ ਗੁਰੂ ਘਰਾਂ ਵਿੱਚ ਹੋ ਰਹੀ ਹੈ, ਕਦੇ ਮੰਦਰਾਂ ਵਿੱਚ ਹੋ ਰਹੀ ਹੈ, ਕਦੇ ਮਸਜਿਦਾਂ ਵਿੱਚ ਹੋ ਰਹੀ ਹੈ। ਤਾਂ ਇਸ ਲਈ ਸਖਤ ਤੋਂ ਸਖਤ ਕਾਨੂੰਨ ਹੋਣਗੇ। ਤਾਂ ਉਹਦੇ ਲਈ ਮੈਂ ਪੱਕੀ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਕਾਨੂੰਨ ਇੱਦਾਂ ਦੇ ਹੋਣਗੇ ਜਿਹਦੇ ਨਾਲ ਬੰਦਾ ਕੋਈ ਬੇਅਦਬੀ ਕਰਨ ਦੀ ਕਰਨਾ ਤਾਂ ਦੂਰ, ਸੋਚਣ ਤੋਂ ਵੀ ਡਰੂ। ਅਸੀਂ ਸਾਰਾ ਰੋਡ ਮੈਪ ਤਿਆਰ ਕਰਾਂਗੇ ਕਿ ਅਸੀਂ ਕਿੱਥੇ ਕਿੱਥੇ ਜਾਣਾ, ਕਿਵੇਂ ਕਰਨਾ, ਕਿਵੇਂ ਲੋਕਾਂ ਦੇ ਵਿਊਜ਼ ਲੈਣੇ ਆ।
ABP sanjha ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਕੁਮਾਰ। Punjab vidhansabha ਦੇ ਵਿੱਚ ਬੇਅਦਬੀ ਰੋਕੂ ਕਾਨੂੰਨ ਜਿਹੜਾ ਹੈ ਅ, ਪਾਸ ਕੀਤਾ ਗਿਆ ਤੇ ਉਸ ਨੂੰ ਲੈ ਕੇ ਜਿਹੜਾ ਇੱਕ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਪੰਦਰਾਂ ਮੈਂਬਰਾਂ ਨੂੰ ਜੋ ਹੈ ਅ, ਅ, ਉਸ ਦੇ ਵਿੱਚ ਲਿਆ ਗਿਆ, ਜਿਹਦੇ ਵਿੱਚ ਚਾਹੇ ਉਹ ਕਾਂਗਰਸ ਦੇ ਹੋਣ, ਆਮ ਆਦਮੀ ਪਾਰਟੀ ਦੇ ਹੋਣ ਜਾਂ ਫਿਰ ਭਾਰਤੀ ਜਨਤਾ ਪਾਰਟੀ, akali dal ਦੇ ਹੋਣ। ਤੇ ਇਸ ਨੂੰ ਲੈ ਕੇ ਜਿਹੜੀ ਹੈ ਇੱਕ ਕਮੇਟੀ ਬਣਾਈ ਗਈ ਹੈ, ਸਲੈਕਟ ਕਮੇਟੀ ਬਣਾਈ ਗਈ ਹੈ ਤੇ ਉਸਦੇ ਅ, ਜੋ ਮੈਂਬਰ ਰਾਜਪੁਰਾ ਤੋਂ ਵਿਧਾਇਕ ਮੈਡਮ ਨੀਨਾ ਮਿੱਤਲ, ਉਹਨਾਂ ਨੂੰ ਵੀ ਜਿਹੜਾ ਉਸ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ ਤੇ ਇਸ ਸਮੇਂ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਮੈਡਮ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ।
ਬਹੁਤ ਬਹੁਤ ਧੰਨਵਾਦ ਜੀ, ਔਰ ਏਬੀਪੀ ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ।
ਸਭ ਤੋਂ ਪਹਿਲਾ ਸਵਾਲ ਇਹੀ ਰਹੇਗਾ ਕਿ ਜਿਹੜਾ ਇਹ ਕਾਨੂੰਨ ਲਿਆਂਦਾ ਗਿਆ ਹੈ, ਇਹ ਕਾਨੂੰਨ ਕਿਉਂ ਲਿਆਂਦਾ ਗਿਆ ਹੈ, ਕੀ ਇਸ ਦੇ ਵਿੱਚ?
ਦੇਖੋ, ਜਿਵੇਂ ਤੁਸੀਂ ਜਾਣਦੇ ਹੋ ਕਿ ਪਿਛਲੇ ਬੜੇ ਲੰਬੇ ਸਮੇਂ ਤੋਂ ਬੇਅਦਬੀਆਂ ਦੇ ਮਸਲੇ ਬੜੇ ਹੋ ਰਹੇ ਸੀਗੇ। ਜਦੋਂ ਵੀ ਕਿਤੇ ਸੁਣਦੇ ਸੀ ਵੀ ਫਲਾਨੀ ਥਾਂ 'ਤੇ ਬੇਅਦਬੀ ਹੋ ਗਈ, ਉੱਥੇ ਬੇਅਦਬੀ ਹੋ ਗਈ, ਪਰ ਕਿਸੇ ਨੂੰ ਕੋਈ ਕਾਨੂੰਨ ਇਹੋ ਜਿਹੇ ਨਹੀਂ ਸੀ ਕਿ ਕਿਸੇ ਨੂੰ ਡਰ ਹੋਵੇ ਵੀ ਇਹਦੀ ਸਾਨੂੰ ਸਜ਼ਾ ਮਿਲੇਗੀ। ਤਾਂ ਇਸ ਕਰਕੇ ਮੈਂ ਧੰਨਵਾਦ ਕਰੂੰਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਬ ਬਹੁਤ ਹੀ ਵੱਡਾ ਇੱਕ ਇਤਿਹਾਸਿਕ ਫੈਮਲਾ ਫੈਸਲਾ ਲਿੱਤਾ ਕਿ ਇਸ 'ਤੇ ਕਾਨੂੰਨ ਬਣਾਇਆ ਜਾਵੇ। ਤਾਂ ਉਸ ਦਿਨ ਵੀ ਹੁਣ ਜਦੋਂ ਵਿਧਾਨ ਸਭਾ ਦਾ ਬਜਟ ਸੌਰੀ ਵਿਧਾਨ ਸਭਾ ਦਾ ਸੈਸ਼ਨ ਸੀਗਾ, ਉੱਥੇ ਬਿੱਲ ਪੇਸ਼ ਕੀਤਾ ਗਿਆ ਔਰ ਬਿੱਲ ਸਰਬਸੰਮਤੀ ਨਾਲ ਪਾਸ ਹੋਇਆ। ਸਾਰੀਆਂ ਪਾਰਟੀਆਂ ਚਾਹੁੰਦੀਆਂ ਕਿ ਇਹਨਾਂ ਬੇਅਦਬੀਆਂ 'ਤੇ ਕਾਨੂੰਨ ਬਣਾਏ ਜਾਣ, ਸਖਤ ਤੋਂ ਸਖਤ ਕਾਨੂੰਨ ਬਣਾਏ ਜਾਣ, ਜਿਸ ਨਾਲ ਆਪਣਾ ਇਹ ਬੇਅਦਬੀਆਂ ਬੰਦ ਹੋ ਸਕਣ। ਤਾਂ ਉਸ ਲਈ ਇਹ ਸਾਰਾ ਸਾਨੂੰ ਇਹ ਬਿੱਲ ਲੈ ਕੇ ਆਉਣਾ।
ਗੱਲ ਕਰ ਰਹੇ ਹਾਂ, Punjab ਦੇ ਵਿੱਚ ਲਗਾਤਾਰ ਜਿਹੜੀਆਂ ਨੇ ਬੇਅਦਬੀ ਹੋ ਰਹੀਆਂ ਨੇ, ਤੇ ਜਿਹੜਾ ਕਾਨੂੰਨ ਪਹਿਲਾਂ ਵੀ ਸੀ ਤੇ ਕਾਨੂੰਨ ਹੁਣ ਨਵਾਂ ਲਿਆਂਦਾ ਗਿਆ ਹੈ, ਜੋ ਪਾਰਟੀਆਂ ਨੇ ਕੁਝ ਨੁਮਾਇੰਦੇ ਕਹਿੰਦੇ ਨੇ ਕਿ ਕਾਨੂੰਨ ਤਾਂ ਪਹਿਲਾਂ ਵੀ ਸੀਗਾ, ਤੇ ਉਸ ਦੇ ਵਿੱਚ ਕੀ ਚੇਂਜਿੰਗ ਕੀਤੀ ਗਈ ਹੈ, ਕਿੰਨੀ ਕੁ ਜਿਹੜੀ ਸਖਤ ਜਿਹੜੀ ਉਹਦੇ ਵਿੱਚ ਹੁਣ ਅ, ਜਿਹੜੀ ਸਜ਼ਾ ਹੋਣੀ।
ਦੇਖੋ, ਕਾਨੂੰਨ ਪਹਿਲਾਂ ਵੀ ਸੀ, ਪਰ ਪਿਛਲੀਆਂ ਸਰਕਾਰਾਂ ਨੇ ਕੀ ਕੀਤਾ? ਸਭ ਤੋਂ ਵੱਡੀ ਗੱਲ ਹੁੰਦੀ ਹੈ, ਕਾਨੂੰਨ ਹੁੰਦੇ ਹੈ, ਪਰ ਜਦੋਂ ਸਰਕਾਰਾਂ ਆਪ ਹੀ ਰਲੀਆਂ ਹੁੰਦੀਆਂ ਤਾਂ ਉਹ ਕੁਛ ਨਹੀਂ ਕਰਦੀਆਂ। ਤਾਂ ਹੁਣ ਜਿਹੜੇ ਕਾਨੂੰਨ ਬਣ ਰਹੇ ਨੇ, ਨਵੇਂ ਕਾਨੂੰਨ ਬਣਨਗੇ, ਉਹ ਬਹੁਤ ਸਖਤ ਹੋਣਗੇ। ਜੋ ਬੰਦਾ ਬੇਅਦਬੀ ਕਰੂਗਾ, ਉਹਨੂੰ ਇਹ ਡਰ ਹੋਊਗਾ ਕਿ ਮੇਰੇ 'ਤੇ ਕੁਇਕ ਐਕਸ਼ਨ ਲਿੱਤਾ ਜਾਊ, ਕੁਇਕ ਕਾਰਵਾਈ ਹੋਊਗੀ। ਪਹਿਲਾਂ ਕੀ ਹੁੰਦਾ ਸੀ ਕਿ ਸਿੱਟ ਬਿਠਾ ਦਿੰਦੇ, ਸਿੱਟ ਦੇ ਫੈਸਲੇ ਨਾ ਅੱਜ ਤੱਕ ਆਏ ਹੈ ਅਤੇ ਨਾ ਆਉਣੇ ਹੈ, ਉਹ ਲੰਬਾ ਪਿਆ ਜਾਂਦਾ। ਹੁਣ ਤੁਰੰਤ ਐਕਸ਼ਨ ਹੋ ਕੇ ਜਿਹੜਾ ਬੰਦਾ ਬੇਅਦਬੀ ਕਰੂਗਾ, ਮੈਂ ਇੱਕ ਗੱਲ ਕਹੂੰਗੀ ਕਿ ਜਿਵੇਂ ਆਪਾਂ ਸੋ ਦੇਖਦੇ ਹਾਂ ਵਿਦੇਸ਼ਾਂ ਵਿੱਚ ਕੋਈ ਗਲਤੀ ਕਰਦਾ, ਉੱਥੋਂ ਦੇ ਕਾਨੂੰਨਾਂ ਤੋਂ ਡਰਦਾ ਕਿ ਮੈਨੂੰ ਸਖਤ ਸਜ਼ਾ ਮਿਲੂਗੀ, ਉਸੇ ਤਰ੍ਹਾਂ ਦੇ ਕਾਨੂੰਨ ਬਣਨਗੇ ਕਿ ਜੇ ਕੋਈ ਬੇਅਦਬੀ ਕਰਦਾ ਤਾਂ ਉਹਨੂੰ ਨਾਲ ਦੀ ਨਾਲ ਇਹ ਡਰ ਹੋਵੇ ਕਿ ਮੈਂ ਮੈਂ ਇੱਕ ਵਾਰ ਬਖਸ਼ਿਆ ਨਹੀਂ ਜਾਊਂਗਾ, ਮੈਂ ਇਹ ਗਲਤੀਆਂ ਨਾ ਕਰਾਂ।
ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਹਾਂ ਜੀ ਬੇਅਦਬੀ ਅ, ਜਿਹੜੀ ਹੈ ਇਸ ਤੇ ਕਮੇਟੀ ਬਣਾਈ ਗਈ ਹੈ, ਸਲੈਕਟ ਕਮੇਟੀ, ਉਸ ਨੂੰ ਨਾਮ ਦਿੱਤਾ ਗਿਆ ਹੈ। ਕਿੰਨੇ ਕੁ ਜਿਹੜਾ ਉਹਦਾ ਸਮਾਂ ਹੋਏਗਾ, ਕਦੋਂ ਤੱਕ ਜਿਹੜੀ ਹੈ ਰਿਪੋਰਟ ਪੇਸ਼ ਕੀਤੀ?
ਦੇਖੋ ਜੀ, ਪਹਿਲੀ ਤਾਂ ਮੈਂ ਧੰਨਵਾਦ ਕਰੂੰਗੀ ਸਾਡੇ ਅਰਵਿੰਦ ਕੇਜਰੀਵਾਲ ਜੀ ਦਾ, ਭਗਵੰਤ ਮਾਨ ਜੀ ਦਾ ਅਤੇ ਸਪੀਕਰ ਸਾਹਿਬ ਦਾ, ਜਿਨ੍ਹਾਂ ਨੇ ਇਸ ਸਿਲੈਕਟ ਕਮੇਟੀ ਦਾ ਮੈਨੂੰ ਹਿੱਸਾ ਬਣਾਇਆ। ਤਾਂ ਅਸੀਂ ਸਾਰੇ ਮੈਂਬਰ, ਪੰਦਰਾਂ ਮੈਂਬਰ ਹੈਗੇ ਆ। ਕੱਲ੍ਹ ਸਾਡੀ ਫਸਟ ਮੀਟਿੰਗ ਹੈ ਔਰ ਅਸੀਂ ਸਾਨੂੰ ਛੇ ਮਹੀਨਿਆਂ ਦਾ ਟਾਈਮ ਦਿੱਤਾ ਗਿਆ। ਇਹਨਾਂ ਛੇ ਮਹੀਨਿਆਂ ਦੇ ਵਿੱਚ ਅਸੀਂ ਵੱਖ-ਵੱਖ ਧਾਰਮਿਕ ਸੰਸਥਾਵਾਂ ਨੂੰ ਮਿਲਾਂਗੇ, ਉਹਨਾਂ ਦੇ ਵਿਊਜ਼ ਲਵਾਂਗੇ, ਆਮ ਪਬਲਿਕ ਤੋਂ ਵੀ ਪੁੱਛਾਂਗੇ ਕਿ ਤੁਸੀਂ ਕੀ ਚਾਹੁੰਦੇ ਹੋ, ਇਸ ਇਹ ਕਿੱਦਾਂ ਦਾ ਕਾਨੂੰਨ ਬਣਨਾ ਚਾਹੀਦਾ। ਤਾਂ ਉਸ ਦੀ ਰਿਪੋਰਟ ਅਸੀਂ ਇਕੱਠੀ ਕਰਕੇ ਛੇ ਮਹੀਨਿਆਂ ਦੇ ਵਿੱਚ ਵਿੱਚ ਇੱਥੇ ਪੇਸ਼ ਕਰਾਂਗੇ।
ਛੇ ਮਹੀਨੇ ਦਾ ਸਮਾਂ ਇਸ ਬਿੱਲ ਨੂੰ ਦਿੱਤਾ ਗਿਆ ਹੈ ਤੇ ਜਿਸ ਤਰ੍ਹਾਂ Punjab ਦੇ ਵਿੱਚ ਕਾਫੀ ਜਿਹੜਾ ਬੇਅਦਬੀ ਦਾ ਮਾਮਲਾ ਗਰਮਾਇਆ ਹੁੰਦਾ ਸੀਗਾ, ਬਾਈਬਲ ਜਿਹੜਾ ਹੈਗਾ ਉੱਥੇ ਦਾ ਵੀ ਸੀਗਾ ਤੇ ਹੋਰ ਵੀ ਕਈ ਜਿਹੜੇ ਨੇ ਜਿੱਥੇ ਧਾਰਮਿਕ ਗ੍ਰੰਥਾਂ ਦੀ ਜਿਹੜੀ ਹੈ ਬੇਅਦਬੀ ਹੁੰਦੀ ਹੈ, ਕੀ ਤੁਹਾਨੂੰ ਲੱਗਦਾ ਕਿ ਜਿਹੜਾ ਇਹ ਕਾਨੂੰਨ ਪਾਸ ਕੀਤਾ ਜਾਵੇਗਾ, ਇਸ ਦਾ ਜਿਹੜਾ ਪ੍ਰਭਾਵ ਪਵੇਗਾ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ?
ਬਿਲਕੁਲ ਪਵੇਗਾ ਜੀ, ਕਿਉਂਕਿ ਦੇਖੋ ਆਪਾਂ ਆਮ ਕਾਮਨ ਮੈਨ ਆ, ਇਨਸਾਨ ਆ, ਹਿਊਮਨ ਬੀਇੰਗ ਆ। ਜਿੰਨਾ ਚਿਰ ਸਾਨੂੰ ਡਰ ਨਹੀਂ ਹੈ, ਜਿੰਨਾ ਚਿਰ ਜਦੋਂ ਆਦਮੀ ਨੂੰ ਪਤਾ ਹੋਵੇ ਨਾ ਕਿ ਕਾਨੂੰਨ ਬਹੁਤ ਸਖਤ ਹੈ, ਕੋਈ ਗਲਤੀ ਨਹੀਂ ਕਰਦਾ, ਤਾਂ ਜਦੋਂ ਇੰਨੇ ਸਖਤ ਕਾਨੂੰਨ ਹੋਣਗੇ ਜੇ, ਕਿਉਂਕਿ ਬੇਅਦਬੀਆਂ ਦਾ ਮਾਮਲਾ ਕੋਈ ਛੋਟਾ ਮਾਮਲਾ ਨਹੀਂ ਹੈ। ਕਦੇ ਸਾਡੇ ਗੁਰੂ ਘਰਾਂ ਵਿੱਚ ਹੋ ਰਹੀ ਹੈ, ਕਦੇ ਮੰਦਰਾਂ ਵਿੱਚ ਹੋ ਰਹੀ ਹੈ, ਕਦੇ ਮਸਜਿਦਾਂ ਵਿੱਚ ਹੋ ਰਹੀ ਹੈ। ਤਾਂ ਇਸ ਲਈ ਸਖਤ ਤੋਂ ਸਖਤ ਕਾਨੂੰਨ ਹੋਣਗੇ ਤਾਂ ਉਹਦੇ ਲਈ ਮੈਂ ਪੱਕੀ ਤੁਹਾਨੂੰ ਵਿਸ਼ਵਾਸ ਦਿਵਾਉਂਦੀ ਹਾਂ ਕਿ ਕਾਨੂੰਨ ਇੱਦਾਂ ਦੇ ਹੋਣਗੇ ਜਿਹਦੇ ਨਾਲ ਬੰਦਾ ਕੋਈ ਬੇਅਦਬੀ ਕਰਨ ਦੀ ਕਰਨਾ ਤਾਂ ਦੂਰ, ਸੋਚਣ ਤੋਂ ਵੀ ਡਰੂਗਾ।
ਜਿਹੜੀ ਇਸ ਬਿੱਲ ਨੂੰ ਲੈ ਕੇ ਜਿਹੜੀ ਇਹ ਗੱਲ ਆ ਰਹੀ ਹੈ ਕਿ ਛੇ ਮਹੀਨੇ ਦਾ ਸਮਾਂ ਹੋਏਗਾ ਤੇ ਇਸ ਦੌਰਾਨ ਜਿਹੜੀ ਹੈ ਕੀ ਜਿਹੜੀ ਤੁਹਾਡੀ ਸਿਲੈਕਟ ਕਮੇਟੀ ਹੈ ਇਹ ਆਮ ਗਰਾਊਂਡ ਪੱਧਰ 'ਤੇ ਜਾ ਕੇ ਲੋਕਾਂ ਦੇ ਨਾਲ ਵਿਚਾਰ ਕਰਨਗੇ, ਜਿਵੇਂ ਧਾਰਮਿਕ ਸੰਸਥਾਵਾਂ ਨੇ, ਹੋਰ ਵੱਖ-ਵੱਖ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਤੋਂ ਵੀ ਵਿਚਾਰ ਲਏ ਜਾਣਗੇ ਕਿ ਇਸ ਦੇ ਵਿੱਚ ਕੀ?
ਬਿਲਕੁਲ ਜੀ, ਉੱਦਣ ਵਿਧਾਨ ਸਭਾ 'ਚ ਸਾਰੀਆਂ ਪਾਰਟੀਆਂ ਵੱਲੋਂ ਇਹੀ ਫੈਸਲਾ ਦਿੱਤਾ ਗਿਆ ਸੀਗਾ ਕਿ ਇਹ ਜਿਹੜਾ ਮੁੱਦਾ ਹੈ, ਜਿਹੜੇ ਆਪਾਂ ਕਾਨੂੰਨ ਬਣਾਉਣੇ ਹੈ, ਇਹਦੇ ਲਈ ਆਪਾਂ ਲੋਕਾਂ ਤੋਂ ਵਿਊ ਲਿੱਤੇ ਜਾਣ। ਤਾਂ ਸਾ ਅਸੀਂ ਸਭ ਕਿਤੇ ਜਾਵਾਂਗੇ, ਲੋਕਾਂ 'ਚ ਵੀ ਜਾਵਾਂਗੇ, ਧਾਰਮਿਕ ਸੰਸਥਾਵਾਂ 'ਚ ਵੀ ਜਾਵਾਂਗੇ, ਉਹਨਾਂ ਦੇ ਵਿਊ ਲੈ ਕੇ ਹੀ ਜਿਹੜਾ ਸਿਲੈਕਟ ਕਮੇਟੀ ਦਾ ਜੋ ਫੈਸਲਾ ਆਊਗਾ ਉਹ ਸਭ ਦੇ ਵਿਊਜ਼ ਦੇ ਨਾਲ ਹੀ ਬਣੇਗਾ।
ਬਹੁਤ ਬਹੁਤ ਧੰਨਵਾਦ ਮੈਮ, ਸਾਡੇ ਨਾਲ ਜੁੜੇ ਸੀਗੇ। ਸਾਡੇ ਨਾਲ ਰਾਜਪੁਰਾ ਤੋਂ ਵਿਧਾਇਕ ਮੈਡਮ ਨੀਨਾ ਮਿੱਤਲ ਇਸ ਸਮੇਂ ਮੌਜੂਦ ਸਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। Punjab ਸਰਕਾਰ ਦੇ ਵੱਲੋਂ ਅ, ਜੋ ਹੈ ਅ, ਵਿਧਾਨ ਸਭਾ ਦੇ ਵਿੱਚ ਇੱਕ ਕਾਨੂੰਨ ਲਿਆਂਦਾ ਗਿਆ, ਜਿਸ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਇਹ ਕਾਨੂੰਨ ਜਿਹੜਾ ਕਿਹਾ ਜਾ ਰਿਹਾ ਕਿ ਲਾਹੇਵੰਦ ਸਾਬਤ ਹੋਵੇਗਾ, ਕਿਉਂਕਿ ਲਗਾਤਾਰ Punjab ਦੀਆਂ ਵੱਖ-ਵੱਖ ਇਲਾਕਿਆਂ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਆਉਂਦੀਆਂ ਨੇ। ਤੇ ਕੱਲ੍ਹ ਜੋ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਵੱਲੋਂ ਅ, ਜੋ ਸਲੈਕਟ ਕਮੇਟੀ ਚੁਣੀ ਗਈ ਸੀ, ਇਸ ਕਮੇਟੀ ਦੀ ਕੱਲ੍ਹ ਮੀਟਿੰਗ ਹੋਣ ਜਾ ਰਹੀ ਹੈ, ਜਿਹਦੇ ਵਿੱਚ ਸਾਰੀ ਕਮੇਟੀ ਅ, ਜੋ ਹੈ ਕਾਂਗਰਸ ਪਾਰਟੀ ਹੋਵੇ, ਆਮ ਆਦਮੀ ਪਾਰਟੀ ਹੋਣ ਜਾਂ ਫਿਰ ਹੋਰ ਰਾਜਨੀਤਿਕ ਦਲ ਹੋਣ, ਉਹਨਾਂ ਦੇ ਨੁਮਾਇੰਦੇ ਲਏ ਗਏ ਨੇ। ਤੇ ਕੱਲ੍ਹ ਕਮੇਟੀ ਦੇ ਵੱਲੋਂ ਦੇਖਣਾ ਹੋਵੇਗਾ ਕਿ ਅਗਲਾ ਰੋਡ ਮੈਪ ਜਿਹੜਾ ਤਿਆਰ ਕੀਤਾ ਜਾਵੇ, ਕਿਉਂਕਿ ਅ, ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਲਗਾਤਾਰ ਜਿਹੜੀਆਂ ਵੱਧ ਰਹੀਆਂ ਸਨ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਧੀਮਾਨ, abp sanjha, Rajpura.